ਮੈਨੂੰ ਤੁਸੀਂ ਬਸ ਸਿਰਫ ਇੰਨਾ ਕੰਮ ਕਰਕੇ ਦੱਸਣਾ ਕਿ ਵੀਰ 60 ਦਿਨਾਂ ਬਾਅਦ, 60 ਦਿਨਾਂ ਬਾਅਦ ਮੈਂ ਤੁਹਾਨੂੰ ਪੈਸੇ ਕਮਾਉਣੇ ਸ਼ੁਰੂ ਕਰ ਦਾਂਗਾ। ਵੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਮੈਂ ਤੁਹਾਨੂੰ ਲੱਖ ਰੁਪਇਆ ਕਿਵੇਂ ਕਮਾ ਕੇ ਦੇ ਸਕਦਾ ਵਾਂ। ਦੇਖੋ, ਬਹੁਤ ਬਹੁਤ ਹੀ ਸੌਖਾ ਕੰਮ ਆ ਤੇ 60 ਦਿਨ ਤੁਸੀਂ ਮੇਰੇ ਹਿਸਾਬ ਨਾਲ ਹੀ ਚੱਲਣਾ ਪਏਗਾ ਤੁਹਾਨੂੰ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਜਿਵੇਂ ਕਿ ਤੁਸੀਂ ਸਾਰੇ ਮੇਰੇ ਭੈਣ ਭਰਾਵਾਂ ਨੇ ਮੇਰੀ ਵੀਡੀਓ ਦੇ ਟਾਈਟਲ ਤੋਂ ਤੁਸੀਂ ਪੜ੍ਹ ਹੀ ਲਿਆ ਹੋਣਾ ਹਨਾ, ਥੰਬਨੇਲ ਵੀ ਤੁਸੀਂ ਦੇਖ ਲਿਆ ਹੋਣਾ ਵੀ ਮੈਂ ਤੁਹਾਨੂੰ ਕਮਾ ਕੇ ਦਵਾਂਗਾ ਮਹੀਨੇ ਦਾ 50,000 ਤੋਂ ਲੈ ਕੇ ਲੱਖ ਰੁਪਇਆ ਮੈਂ ਤੁਹਾਨੂੰ ਕਮਾ ਕੇ ਦਵਾਂਗਾ। ਬਸ ਕੀ ਆ, ਸ਼ਰਤ ਇੱਕ ਆ, ਤੁਸੀਂ ਇੱਕ ਕੰਮ ਕਰਨਾ ਵਾ, ਉਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਕਿਹੜਾ ਕੰਮ ਆ, ਉਹ ਕਿਵੇਂ ਤੁਸੀਂ ਕੰਮ ਕਰਨਾ, ਬਾਕੀ ਸਾਥ ਮੈਂ ਤੁਹਾਡਾ ਦਵਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਮੈਂ ਤੁਹਾਨੂੰ ਲੱਖ ਰੁਪਇਆ ਕਿਵੇਂ ਕਮਾ ਕੇ ਦੇ ਸਕਦਾ ਵਾਂ। ਦੇਖੋ, ਬਹੁਤ ਬਹੁਤ ਹੀ ਸੌਖਾ ਕੰਮ ਆ, ਇਹਦੇ ਵਿੱਚ ਕੋਈ ਔਖਾ ਕੰਮ ਨਹੀਂ ਹੈਗਾ। ਜਿਵੇਂ ਤੁਸੀਂ ਮੇਰੀ ਸਾਰੀ ਵੀਡੀਓ ਦੇਖਦੇ ਹੋ, ਤੁਹਾਨੂੰ ਪਤਾ ਵਾ, ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ, Facebook ਤੇ ਆਪਣਾ ਪੇਜ ਬਣਾ ਲੈਣਾ, Instagram ਦੇ ਉੱਤੇ ਵੀ ਤੁਸੀਂ ਆਪਣਾ ਇੱਕ ਪੇਜ ਬਣਾ ਲੈਣਾ। ਉਸ ਤੋਂ ਬਾਅਦ ਤੁਸੀਂ ਵੀਡੀਓ ਬਣਾਉਣੀਆਂ ਨੇ। ਹੁਣ ਦੇਖੋ, ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਵੀਡੀਓ ਕਿਸ ਟੌਪਿਕ ਦੇ ਉੱਤੇ ਬਣਾ ਸਕਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਇਹੀ ਸਵਾਲ ਹੁੰਦੇ ਆ, ਉਹ ਕਹਿੰਦੇ ਕਿ ਵੀਰ ਜੀ ਮਤਲਬ ਵੀ ਅਸੀਂ ਕਿਹੜੇ ਟੌਪਿਕ ਦੇ ਉੱਤੇ ਅਸੀਂ ਵੀਡੀਓ ਬਣਾਈਏ, ਸਾਨੂੰ ਨਹੀਂ ਪਤਾ ਹੈਗਾ, ਵੀ ਸਾਨੂੰ ਤੁਸੀਂ ਦੱਸ ਦਿਓ ਵੀ ਅਸੀਂ ਕਿਹੜੇ ਟੌਪਿਕ ਦੇ ਉੱਤੇ ਕੰਮ ਕਰੀਏ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਜੋ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਦੇਖੋ ਤੁਸੀਂ ਕਰਨਾ ਕੀ ਆ, ਤੁਸੀਂ ਕਰਨਾ ਕੀ ਆ, ਸਭ ਤੋਂ ਪਹਿਲਾਂ ਆਪਣੇ ਅੰਦਰ ਟੈਲੈਂਟ ਆ ਜਿਹੜਾ, ਜੋ ਵੀ ਤੁਹਾਡੇ ਅੰਦਰ ਟੈਲੈਂਟ ਆ, ਤੁਸੀਂ ਉਹਨੂੰ ਪਛਾਣਨਾ ਵਾ। ਇਹ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਵੀ ਸਾਨੂੰ ਯਾਰ ਕੋਈ ਟੈਲੈਂਟ ਨਹੀਂ ਹੁੰਦਾ ਹੈਗਾ, ਸਾਡੇ ਅੰਦਰ ਕੋਈ ਸਕਿੱਲ ਨਹੀਂ ਹੈਗੀ, ਨਾ ਸਾਡੇ ਅੰਦਰ ਕੋਈ ਟੈਲੈਂਟ ਹੈਗਾ, ਇਹ ਮਤਲਬ ਵੀ ਸਰੇਆਮ ਝੂਠ ਆ, ਹਨਾ। ਟੈਲੈਂਟ ਹਰ ਇੱਕ ਇਨਸਾਨ ਦੇ ਵਿੱਚ ਹੁੰਦਾ ਹੀ ਹੁੰਦਾ ਵਾ। ਕੋਈ ਬੰਦਾ ਕੀ ਆ, ਕਮੇਡੀ ਬਹੁਤ ਵਧੀਆ ਕਰਦਾ ਵਾ, ਸਟੈਂਡ ਅਪ ਕਮੇਡੀ ਵਧੀਆ ਕਰ ਸਕਦਾ। ਕਈ ਬੰਦਾ ਐ ਵੀ ਮੋਟੀਵੇਸ਼ਨਲ ਸਪੀਚ ਵਧੀਆ ਦੇ ਦਿੰਦਾ ਵਾ, ਕਈ ਬੰਦਾ ਸਟੱਡੀ ਵਧੀਆ ਪੜ੍ਹਾ ਸਕਦਾ ਵਾ, ਕਈ ਬੰਦਾ ਇਹਦੇ ਵਿੱਚ ਮਤਲਬ ਕੰਪਿਊਟਰ ਦੀ ਸਕਿੱਲ ਹੁੰਦੀ ਆ, ਕਈ ਵਿੱਚ ਗ੍ਰਾਫਿਕ ਦੀ ਸਕਿੱਲ ਹੁੰਦੀ ਆ। ਯਾਨੀ ਕੋਈ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਵੇਂ ਕਿ ਉਹ ਨਾ ਬਹੁਤ ਬਹੁਤ ਹੀ ਵਧੀਆ ਲੋਕਾਂ ਨੂੰ ਗੱਲਾਂ ਦੱਸ ਸਕਦਾ ਹੈ, ਗਿਆਨ ਜਿਹਦੇ ਕਿ ਜਿਹਨੂੰ ਆਪਾਂ ਕਹਿ ਦਈਏ ਉਹਨਾਂ ਦੇ ਅੰਦਰ ਟੈਲੈਂਟ ਇਹ ਚੀਜ਼ਾਂ ਦਾ ਹੁੰਦਾ ਵੀ ਉਹਨਾਂ ਕੋਲ ਗਿਆਨ ਬਹੁਤ ਜ਼ਿਆਦਾ ਹੁੰਦਾ ਵਾ। ਹੁਣ ਆਪਾਂ ਕਰਨਾ ਕੀ ਹੈ, ਦੇਖੋ ਮੈਂ ਵੀ ਤੁਹਾਡੀ ਤਾਂ ਮਦਦ ਕਰ ਸਕਾਂਗਾ ਅਗਰ ਤੁਸੀਂ ਆਪਣਾ ਟੈਲੈਂਟ ਤੁਸੀਂ ਪਛਾਣੋਗੇ। ਦੇਖੋ, ਆਪਣੇ ਹਿੰਦੁਸਤਾਨ ਦੇ ਵਿੱਚ ਕਰੋੜਾਂ ਦੀ ਆਬਾਦੀ ਆ, ਕਰੋੜਾਂ ਦੀ ਆਬਾਦੀ। ਦੇਖੋ, ਦੁਨੀਆ ਦੇ ਉੱਤੇ ਤੁਸੀਂ ਕੋਈ ਵੀ ਟੌਪਿਕ ਬਣਾ ਕੇ ਤੁਸੀਂ ਦੁਨੀਆ ਨੂੰ ਦਿਖਾ ਦਿਓ, ਲੋਕੀ ਉਹ ਦੇਖਣਗੇ ਹੀ ਦੇਖਣਗੇ। ਕਿਉਂਕਿ ਜੇ ਕਰੋੜਾਂ ਦੀ ਆਬਾਦੀ ਆ ਸਾਡੇ ਦੇਸ਼ ਦੇ ਵਿੱਚ, ਤਾਂ ਘੱਟੋ ਘੱਟ ਜੇ ਤੁਸੀਂ ਵੀਡੀਓ ਬਣਾ ਕੇ ਤੁਸੀਂ YouTube ਦੇ ਉੱਤੇ, Facebook ਦੇ ਉੱਤੇ ਤੁਸੀਂ ਅਪਲੋਡ ਕਰੋਗੇ, ਉਹਦੇ ਵਿੱਚੋਂ 5, 7, 10 ਲੱਖ, 20 ਲੱਖ, 30 ਲੱਖ ਲੋਕ ਤਾਂ ਤੁਹਾਡੀ ਵੀਡੀਓ ਨੂੰ ਦੇਖਣਗੇ ਨਾ। ਤੁਸੀਂ YouTube ਦੇ ਉੱਤੇ ਕੋਈ ਵੀ ਟੌਪਿਕ ਫੜ ਲਓ, ਕਿਸੇ ਵੀ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਅਪਲੋਡ ਕਰ ਦਿਓ ਬਣਾ ਕੇ, ਉਹਦੇ ਵਿੱਚ ਕੀ ਹੈ ਕਿ ਲੋਕ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ।
ਬਸ ਕਈ ਕੀ ਹੈ ਕਿ ਮਤਲਬ ਤੁਹਾਨੂੰ ਇਹ ਆ ਵੀ ਤੁਹਾਡਾ ਵੀਡੀਓ ਵਾਇਰਲ ਕਿਉਂ ਨਹੀਂ ਹੁੰਦਾ। ਸਭ ਤੋਂ ਪਹਿਲਾਂ ਕੀ ਹੈ, ਦੇਖੋ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦਾ ਵਾਂ, ਵੀਡੀਓ ਤੁਹਾਡਾ ਵਾਇਰਲ ਹੋ ਜਾਏਗਾ। ਵੀਡੀਓ ਨੂੰ ਵਾਇਰਲ ਕਰਨ ਦੇ ਤਿੰਨ ਚਾਰ ਤਰੀਕੇ ਆ। ਇੱਕ ਤਾਂ ਹੈਗਾ ਵਾ ਮਤਲਬ ਤੁਸੀਂ ਆਪਣਾ ਟਾਈਟਲ ਆ ਜਿਹੜਾ ਤੁਹਾਡਾ ਉਹ ਵਧੀਆ ਹੋਣਾ ਚਾਹੀਦਾ ਵਾ, ਜਿਹੜਾ ਇੱਕ ਥੰਬਨੇਲ ਆ ਉਹ ਵਧੀਆ ਹੋਣਾ ਚਾਹੀਦਾ, ਡਿਸਕ੍ਰਿਪਸ਼ਨ ਤੁਸੀਂ ਵਧੀਆ ਲਿਖਣੀ ਆ ਤੇ ਜਿਹੜੇ ਟੈਗ ਨੇ ਤੁਸੀਂ ਟੈਗ ਜਿਹੜੇ ਵਧੀਆ ਲਾਉਣੇ ਆ। ਬਸ ਤੁਸੀਂ ਆਹ ਚੀਜ਼ਾਂ ਚਾਰ ਚੀਜ਼ਾਂ ਦੇ ਉੱਤੇ ਤੁਸੀਂ ਕੰਮ ਕਰ ਲੈਣਾ, ਤੁਹਾਡੀ ਵੀਡੀਓ ਆਟੋਮੈਟਿਕ ਹੀ ਤੁਹਾਡੀ ਵਾਇਰਲ ਹੋਏਗੀ ਹੀ ਹੋਏਗੀ। ਤੁਸੀਂ ਜੋ ਵੀ ਕਿਸੇ ਵੀ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰੋਗੇ ਨਾ, ਤੁਹਾਡੀ ਵੀਡੀਓ ਹਰ ਇੱਕ ਬੰਦਾ ਦੇਖੇਗਾ ਹੀ ਦੇਖੇਗਾ। ਦੇਖੋ ਕਈ ਬੰਦੇ ਕੀ ਆ ਮੋਟੀਵੇਸ਼ਨ ਦੀ ਵੀਡੀਓ ਪਾਉਂਦੇ ਨੇ, ਉਹਨਾਂ ਦੀ ਲੋਕ ਵੀ ਵੀਡੀਓ ਦੇਖਦੇ ਨੇ ਲੱਖਾਂ ਦੇ ਵਿੱਚ। ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਯੋਗਾ ਕਰਦੇ ਨੇ ਜਾਂ ਫਿਰ ਫਿਟਨੈਸ ਦੀ ਵੀਡੀਓ ਬਣਾਉਂਦੇ ਨੇ, ਉਹ ਅਪਲੋਡ ਕਰਦੇ ਨੇ ਤੇ ਉਹ ਵੀ ਲੋਕ ਵੀਡੀਓ ਦੇਖਦੇ ਦੇਖਦੇ ਆ, ਹਨਾ। ਇਸੇ ਤਰ੍ਹਾਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਅੰਦਰ ਟੈਲੈਂਟ ਨੂੰ ਪਛਾਣਨਾ ਵਾ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਅੰਦਰਲੇ ਟੈਲੈਂਟ ਨੂੰ ਤੁਸੀਂ ਪਛਾਣ ਲਿਆ ਤਾਂ ਤੁਸੀਂ ਕੀ ਕਰਨਾ, ਤੁਸੀਂ ਮੈਨੂੰ ਨਾ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਦਿਓ ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਜਾਂ ਫਿਰ ਤੁਸੀਂ ਨਾ ਮੈਨੂੰ WhatsApp ਦੇ ਉੱਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਮੈਨੂੰ ਤੁਸੀਂ ਬਸ ਸਿਰਫ ਇੰਨਾ ਕੰਮ ਕਰਕੇ ਦੱਸਣਾ ਕਿ ਵੀਰ ਜੀ ਮੇਰੇ ਅੰਦਰ ਆਹ ਟੈਲੈਂਟ ਆ, ਮੈਂ ਇਸ ਟੈਲੈਂਟ ਦੇ ਉੱਤੇ ਕੰਮ ਕਰ ਸਕਦਾ ਵਾਂ, ਮੈਂ ਇਸ ਟੈਲੈਂਟ ਦੇ ਉੱਤੇ ਕੰਮ ਕਰ ਸਕਦੀ ਹਾਂ। ਤੁਸੀਂ ਇਹ ਦੋ ਚੀਜ਼ਾਂ ਦਾ ਮੈਨੂੰ ਬਸ ਜਵਾਬ ਦੇ ਦੇਣਾ, ਬਾਕੀ ਕੰਮ ਮੇਰਾ। ਮੈਂ ਤੁਹਾਨੂੰ ਗਾਈਡ ਕਰਾਂਗਾ, ਬਿਲਕੁਲ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰਾਂਗਾ ਵੀ ਤੁਸੀਂ ਜ਼ੀਰੋ ਤੋਂ ਲੈ ਕੇ ਜ਼ੀਰੋ ਤੋਂ ਤੁਸੀਂ ਕੰਮ ਕਿਵੇਂ ਸ਼ੁਰੂ ਕਰਨਾ, ਤੁਸੀਂ YouTube channel ਕਿਵੇਂ ਬਣਾਉਣਾ ਵਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਵੀਡੀਓ ਵੀ ਸ਼ੂਟ ਕਿਵੇਂ ਕਰਨੀ ਆ। ਜੇ ਤੁਸੀਂ ਕਹਿੰਦੇ ਹੋ ਕਿ ਸਾਡਾ ਫੇਸ ਆ ਜਾਏ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਮੈਂ ਤੁਹਾਨੂੰ ਉਹ ਵੀ ਦੱਸ ਦਾਂਗਾ ਤੁਸੀਂ ਆਪਣਾ ਫੇਸ ਲਿਆ ਕੇ ਵੀਡੀਓ ਕਿਵੇਂ ਬਣਾਉਣੀ ਆ। ਜੇ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਕਹਿੰਦੇ ਅਸੀਂ ਆਪਣਾ ਫੇਸ ਦਿਖਾਉਣਾ ਹੀ ਨਹੀਂ ਚਾਹੁੰਦੇ, ਅਸੀਂ ਫੇਸਲੈਸ ਕੰਮ ਕਰਨਾ ਚਾਹੁੰਦੇ ਹਾਂ, ਹਨਾ। ਤਾਂ ਤੁਹਾਨੂੰ ਮੈਂ ਉਹਦੇ ਤਰੀਕੇ ਨਾਲ ਵੀ ਬਿਨਾਂ ਫੇਸ ਦਿਖਾਏ ਵੀ ਤੁਹਾਨੂੰ ਮੈਂ ਦੱਸ ਦਾਂਗਾ ਵੀ ਤੁਸੀਂ ਕਿਵੇਂ ਕੰਮ ਕਰਨਾ ਵਾ, ਮੈਂ ਤੁਹਾਨੂੰ ਉੱਤੇ ਵੀ ਦੱਸ ਦਾਂਗਾ। ਤੁਸੀਂ ਬਸ ਸਿਰਫ ਮੈਨੂੰ ਇਹ ਦੋ ਤਿੰਨ ਚੀਜ਼ਾਂ ਬਾਰੇ ਦੱਸ ਦੇਣਾ ਵੀ ਤੁਹਾਡੇ ਅੰਦਰ ਸਕਿੱਲ ਕਿਹੜੀ ਆ, ਤੁਸੀਂ ਕਿਹੜੀ ਸਕਿੱਲ ਦੇ ਉੱਤੇ ਲੌਂਗ ਟਾਈਮ ਤੱਕ ਤੁਸੀਂ ਕੰਮ ਕਰ ਸਕਦੇ ਹੋ। ਫਿਰ ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ YouTube channel ਆ ਜਿਹੜਾ ਉਹ ਕਿਵੇਂ ਬਣਾਉਣਾ। ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਾਂਗਾ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ ਫੇਸ ਨਾਲ ਤੇ ਵਿਦਆਊਟ ਫੇਸ ਨਾਲ ਵੀ। ਫਿਰ ਮੈਂ ਤੁਹਾਨੂੰ ਦੱਸੂੰਗਾ ਵੀਡੀਓ ਨੂੰ ਵਾਇਰਲ ਕਿਵੇਂ ਕਰਨਾ ਵਾ, ਯਾਨੀ ਕਿ ਤੁਹਾਨੂੰ ਮੈਂ ਇਕੱਲੇ ਇਕੱਲੇ ਮਤਲਬ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਗਾਈਡ ਕਰਦਾ ਰਹੂੰਗਾ। ਅਗਰ ਦੇਖੋ ਜੇ ਤੁਸੀਂ ਮੇਰੇ ਦੱਸੇ ਮੁਤਾਬਿਕ, ਜਿਵੇਂ ਮੈਂ ਤੁਹਾਨੂੰ ਗਾਈਡ ਕਰਾਂਗਾ, ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰੋਗੇ ਨਾ, ਮੈਂ ਤੁਹਾਨੂੰ ਗਾਰੰਟੀ ਦਿੰਦਾ, ਲਿਖ ਕੇ ਦਿੰਦਾ, 60 ਦਿਨਾਂ ਬਾਅਦ, 60 ਦਿਨਾਂ ਬਾਅਦ ਮੈਂ ਤੁਹਾਨੂੰ ਪੈਸੇ ਕਮਾਉਣੇ ਸ਼ੁਰੂ ਕਰ ਦਾਂਗਾ ਵੀ ਤੁਹਾਡੇ ਖਾਤੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਇਹ ਗਾਰੰਟੀ ਹੈ ਮੇਰੀ। ਸਿਰਫ 60 ਦਿਨ ਦਾ ਤੁਸੀਂ ਇੰਤਜ਼ਾਰ ਕਰਨਾ ਤੇ 60 ਦਿਨ ਤੁਸੀਂ ਮੇਰੇ ਹਿਸਾਬ ਨਾਲ ਹੀ ਚੱਲਣਾ ਪਏਗਾ ਤੁਹਾਨੂੰ। ਜਿਵੇਂ ਮੈਂ ਤੁਹਾਨੂੰ ਕਹੂੰਗਾ ਤੁਸੀਂ ਉਸੇ ਤਰ੍ਹਾਂ ਵੀਡੀਓ ਸ਼ੂਟ ਕਰਨੀ ਹੈ, ਜਿਵੇਂ ਮੈਂ ਤੁਹਾਨੂੰ ਕਹੂੰਗਾ ਤੁਸੀਂ ਉਸੇ ਤਰ੍ਹਾਂ ਤੁਸੀਂ ਥੰਬਨੇਲ ਬਣਾਉਣਾ, ਜਿਵੇਂ ਮੈਂ ਤੁਹਾਨੂੰ ਕਹੂੰਗਾ ਤੁਸੀਂ ਵੀਡੀਓ ਅਪਲੋਡ ਕਰਨਾ ਵਾ ਉਹੀ ਤੁਸੀਂ ਵੀਡੀਓ ਅਪਲੋਡ ਕਰਨੀ ਆ ਤੇ ਉਸੇ ਟਾਈਮ ਦੇ ਉੱਤੇ ਤੁਸੀਂ ਵੀਡੀਓ ਨੂੰ ਅਪਲੋਡ ਕਰਨਾ ਵਾ ਤੇ ਵੀਡੀਓ ਨੂੰ ਸ਼ੇਅਰ ਵੀ ਉਸੇ ਤਰੀਕੇ ਨਾਲ ਕਰਨਾ ਹੀ ਕਰਨਾ ਵਾ। ਤੇ ਬਾਕੀ ਤੁਹਾਨੂੰ ਪ੍ਰਮੋਟ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਤੁਹਾਨੂੰ ਪ੍ਰਮੋਟ ਵੀ ਕਰੂੰਗਾ। ਬਸ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਸਕਿੱਲ ਆ, ਜਿਹੜੀ ਤੁਹਾਡੇ ਅੰਦਰ ਸਕਿੱਲ ਆ, ਤੁਹਾਡੇ ਅੰਦਰ ਟੈਲੈਂਟ ਆ, ਤੁਸੀਂ ਆਪਣੇ ਟੈਲੈਂਟ ਨੂੰ ਪਛਾਣਨਾ ਵਾ। ਜਦੋਂ ਤੁਸੀਂ ਆਪਣੇ ਟੈਲੈਂਟ ਨੂੰ ਪਛਾਣ ਲਿਆ ਤਾਂ ਤੁਸੀਂ ਮੈਨੂੰ ਦੱਸ ਦਿਓ, ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ ਜਾਂ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਮੈਂ ਤੁਹਾਨੂੰ ਸਟੈਪ ਬਾਈ ਸਟੈਪ ਤੁਹਾਨੂੰ ਮੈਂ ਗਾਈਡ ਕਰਦਾ ਰਹੂੰਗਾ। ਕੋਈ ਵੀ ਔਖਾ ਕੰਮ ਨਹੀਂ ਹੈਗਾ, ਕੁਝ ਵੀ ਔਖਾ ਨਹੀਂ ਹੈਗਾ। ਤੁਸੀਂ ਆਪ ਸੋਚ ਲਓ, ਦੇਖੋ ਕਰੋੜਾਂ ਦੀ ਆਬਾਦੀ ਆ ਸਾਡੇ ਦੇਸ਼ ਦੇ ਉੱਤੇ, ਲੋਕੀ ਗੰਦ ਮੰਦ ਦੀ ਵੀਡੀਓ ਬਣਾ ਬਣਾ ਕੇ ਅਪਲੋਡ ਕਰੀ ਜਾਂਦੇ ਆ, ਉਹਨਾਂ ਦੇ ਦੇਖੋ ਮਿਲੀਅਨਸ ਦੇ ਵਿੱਚ, ਮਿਲੀਅਨਸ ਦੇ ਵਿੱਚ ਵਿਊ ਆਏ ਹੋਏ ਨੇ। ਜੇ ਤੁਸੀਂ ਚੱਜ ਦੀ ਕਿਸੇ ਨੂੰ, ਜੇ ਲੋਕ ਗੰਦ ਮੰਦ ਦੇਖ ਸਕਦੇ ਆ ਨਾ, ਤਾਂ ਲੋਕ ਚੱਜ ਦੀ ਵੀਡੀਓ ਦੇਖਣ ਵਾਲੇ ਵੀ ਹੈਗੇ ਆ। ਜੇ ਦੇਖੋ ਹਨੇਰਾ ਨਾ ਤਾਂ ਦਿਨ ਵੀ ਆ, ਜੇ ਰਾਤ ਆ ਤਾਂ ਦਿਨ ਵੀ ਆ, ਜੇ ਧੁੱਪ ਆ ਤਾਂ ਛਾਂ ਵੀ ਆ। ਜੇ ਗੰਦੇ ਲੋਕ ਵੀ ਹੈਗੇ ਆ ਜਿਹੜੇ ਗੰਦੀ ਵੀਡੀਓ ਦੇਖਦੇ ਆ, ਤੇ ਉਹਦੇ ਵਿੱਚੋਂ ਚੰਗੇ ਲੋਕ ਵੀ ਹੈਗੇ ਆ ਵੀ ਮਤਲਬ ਤੁਹਾਡੀ ਚੰਗੀ ਵੀਡੀਓ ਵੀ ਦੇਖਣਗੇ। ਤੁਸੀਂ ਗੰਦ ਮੰਦ ਨੂੰ ਛੱਡ ਕੇ ਕਿਉਂ ਨਹੀਂ ਚੰਗੇ ਵਾਲੇ ਪਾਸੇ ਜਾਓ, ਤੁਸੀਂ ਵੀਡੀਓ ਬਣਾਓ। ਜੋ ਤੁਹਾਡੇ ਅੰਦਰ ਟੈਲੈਂਟ ਆ, ਕਿਸੇ ਵੀ ਤਰ੍ਹਾਂ ਦਾ ਟੈਲੈਂਟ ਆ, ਜੋ ਵੀ ਟੈਲੈਂਟ ਹੈਗਾ ਤੁਹਾਡੇ ਅੰਦਰ, ਕੁਝ ਵੀ ਹੋਵੇ ਹਨਾ, ਬਸ ਤੁਸੀਂ ਮੈਨੂੰ ਉਹਦੇ ਵਾਸਤੇ ਦੱਸ ਦੇਣਾ ਵੀ ਸਾਡੇ ਅੰਦਰ ਇਹ ਟੈਲੈਂਟ ਆ ਵੀਰ ਜੀ, ਅਸੀਂ ਇਸ ਟੌਪਿਕ ਤੇ ਅਸੀਂ ਕੰਮ ਕਰ ਸਕਦੇ ਹਾਂ ਜਾਂ ਕੰਮ ਕਰ ਸਕਦੀ ਹਾਂ। ਜਦੋਂ ਤੁਸੀਂ ਮੈਨੂੰ ਇਹ ਚੀਜ਼ ਦੱਸ ਦੋਗੇ, ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਮੈਂ ਗਾਈਡ ਕਰ ਦਾਂਗਾ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਇਹ ਕੰਮ ਕਰਨਾ, ਆਪਣੇ ਟੈਲੈਂਟ ਨੂੰ ਤੁਸੀਂ ਪਛਾਣਨਾ, ਟੈਲੈਂਟ ਨੂੰ ਪਛਾਣ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਬਾਕੀ ਕੰਮ ਮੇਰਾ, ਠੀਕ ਹੈ ਜੀ। ਥੋੜਾ ਜਿਹਾ ਕੰਮ ਤੁਸੀਂ ਕਰਨਾ, ਥੋੜੀ ਜਿਹੀ ਕੋਸ਼ਿਸ਼ ਤੁਸੀਂ ਕਰਨੀ ਆ, ਥੋੜਾ ਜਿਹਾ ਕੰਮ ਮੈਂ ਕਰੂੰਗਾ, ਥੋੜੀ ਜਿਹੀ ਸਪੋਰਟ ਮੈਂ ਤੁਹਾਨੂੰ ਕਰਾਂਗਾ। ਬਸ ਤੁਸੀਂ ਕੀ ਹੈ ਕਿ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਨਾ ਵਾ। ਤੁਹਾਨੂੰ ਮੈਂ ਦੇਖੋ ਸੀਟ ਤੇ ਬਿਠਾ ਦਾਂਗਾ ਗੱਡੀ ਤੇ। ਦੇਖੋ ਜਦੋਂ ਆਪਾਂ ਕਿਤੇ ਗੱਡੀ ਸਿੱਖਣ ਜਾਂਦੇ ਆ, ਆਪਾਂ ਨੂੰ ਜਿਹੜਾ ਗੱਡੀ ਸਿਖਾਉਂਦਾ ਉਹ ਕੀ ਕਰਦਾ ਵਾ, ਆਪਾਂ ਨੂੰ ਗੇਅਰਾਂ ਬਾਰੇ ਦੱਸ ਦਿੰਦਾ ਵੀ ਪਹਿਲਾ ਗੇਅਰ ਕਿੱਧਰ ਨੂੰ ਪੈਣਾ, ਦੂਜਾ ਕਿੱਧਰ ਨੂੰ ਪੈਣਾ, ਰਿਵਰਸ ਕਿਵੇਂ ਹੋਣਾ ਵਾ, ਰੇਸ ਕਿੱਥੇ ਆ, ਰੇਸ ਨੂੰ ਕਿਵੇਂ ਦੱਬਣਾ ਵਾ ਆਪਾਂ, ਜਿਹੜਾ ਕਲੱਚ ਪਲੇਟ ਆ, ਕਲੱਚ ਪਲੇਟ ਕਿੱਥੇ ਆ, ਬ੍ਰੇਕ ਕਿਵੇਂ ਆ। ਉਹ ਸਾਨੂੰ ਮਾੜਾ ਮੋਟਾ 10-15 ਦਿਨ ਦੇ ਵਿੱਚ ਸਿਖਾ ਦਿੰਦਾ। ਜਦੋਂ ਤੱਕ ਤੁਸੀਂ ਗੱਡੀ ਆਪਣੀ ਆਪ ਨਹੀਂ ਚਲਾਉਂਗੇ, ਟਰਾਈ ਨਹੀਂ ਕਰੋਗੇ ਇਕੱਲੇ, ਉਦੋਂ ਤੱਕ ਤੁਸੀਂ ਡਰਾਈਵਰ ਨਹੀਂ ਬਣ ਸਕਦੇਗੇ। ਇਸੇ ਤਰ੍ਹਾਂ ਮੈਂ ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗਾ। ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਤੁਸੀਂ ਵੀਡੀਓ ਨੂੰ YouTube ਦੇ ਉੱਤੇ ਅਪਲੋਡ ਕਰਨਾ, Facebook ਤੇ ਅਪਲੋਡ ਕਰਨਾ ਤੇ Instagram ਤੇ ਤੁਸੀਂ ਅਪਲੋਡ ਕਰਨਾ। ਉਹ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਬਾਰੇ ਮੈਂ ਤੁਹਾਨੂੰ ਗਾਈਡ ਕਰਦਾ ਰਹੂੰਗਾ। ਤੁਸੀਂ ਅਗਰ ਮੇਰੇ ਕੋਲ ਆ ਕੇ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ ਨਾ, 4 ਘੰਟੇ ਬੈਠੋ ਮੇਰੇ ਕੋਲ, ਭਾਵੇਂ 5 ਘੰਟੇ ਬੈਠੋ, ਮੈਂ ਤੁਹਾਨੂੰ ਸਟੈਪ ਵਾਈਜ਼ ਕੱਲੀ ਕੱਲੀ ਚੀਜ਼ ਬਾਰੇ ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਕੱਲੀ ਕੱਲੀ ਚੀਜ਼ ਦੇ ਉੱਤੇ ਕਿਵੇਂ ਕੰਮ ਕਰਨਾ ਵਾ ਤੇ ਤੁਸੀਂ ਕਿਵੇਂ ਗਰੋ ਕਰਨਾ ਵਾ। ਜੇ ਤੁਸੀਂ ਉਸ ਤਰੀਕੇ ਨਾਲ ਤੁਸੀਂ ਕੰਮ ਕਰ ਗਏ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ 60 ਦਿਨਾਂ ਬਾਅਦ ਤੁਹਾਨੂੰ ਮੈਂ ਪੈਸੇ ਕਮਾ ਕੇ ਦੇਣੇ ਸ਼ੁਰੂ ਕਰ ਦਾਂਗਾ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਬਸ ਕੀ ਹੈ ਕਿ ਤੁਸੀਂ ਵੀ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਨਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਤੁਸੀਂ ਫਿਰ ਮੈਨੂੰ WhatsApp ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।